ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਆਪਸੀ ਸਾਂਝ ਟੀਵੀ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਇਸ ਵੇਲੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਸਿੱਖ ਨੌਜਵਾਨ ਜਿੰਨੇ ਵੀ ਹਨ, ਇਹ ਗੁਰੂ ਨਾਨਕ ਲੰਗਰ ਮਿਸ਼ਨ ਜੋ ਸੰਸਥਾ ਹੈ, ਆਰਗੇਨਾਈਜੇਸ਼ਨ ਹੈ ਜੰਮੂ ਕਸ਼ਮੀਰ ਦੀ, ਉਹਦੇ ਨਾਲ ਵਾਬਸਤਾ ਹਨ ਔਰ ਹੱਥੀਂ ਕੰਮ ਕਰ ਰਹੇ ਹਨ। ਆਖਰ ਇਹ ਕਿਉਂ ਇੰਨੀ ਮਿਹਨਤ ਕਰ ਰਹੇ ਹਨ, ਕਿਉਂ ਇਹਨਾਂ ਨੂੰ ਇੰਨਾ ਕੰਮ ਕਰਨ ਦੀ ਜ਼ਰੂਰਤ ਪੈ ਗਈ, ਇਹ ਤੁਹਾਨੂੰ ਦੱਸਦੇ ਹਾਂ ਕਿ ਕਿਉਂ ਪੈ ਗਈ। ਇਸ ਵੇਲੇ ਮੈਂ ਖੜਾ ਹਾਂ ਆਰਐਸਪੁਰਾ ਦੇ ਬਾਰਡਰ ਇਲਾਕਾ ਚੱਕ ਮੁਹੰਮਦ ਯਾਰ ਵਿਖੇ। ਚੱਕ ਮੁਹੰਮਦ ਯਾਰ ਦਾ ਇਹ ਜਿਹੜਾ ਇਲਾਕਾ ਹੈ, ਉਹ ਪਿੰਡ ਹੈ ਜਿਹੜਾ, ਉਸ ਪਿੰਡ ਦੇ ਵਿੱਚ ਇੱਕ ਪਰਿਵਾਰ ਸੀ, ਲੋੜਵੰਦ ਪਰਿਵਾਰ ਸੀ। ਉਸ ਪਰਿਵਾਰ ਦੇ ਵਿੱਚ ਕੁਝ ਸਮਾਂ ਪਹਿਲਾਂ ਉਸ ਘਰ ਦਾ ਹੈੱਡ ਜਿਹੜਾ ਸੀ ਉਹ ਇਸ ਦੁਨੀਆ ਤੋਂ ਚਲਾ ਗਿਆ ਅਤੇ ਉਸ ਤੋਂ ਕੁਝ ਹੀ ਸਮਾਂ ਬਾਅਦ ਉਹਨਾਂ ਦਾ ਇੱਕ ਬੇਟਾ ਜਿਹੜਾ ਸੀ ਉਹ ਵੀ ਇਸ ਦੁਨੀਆ ਤੋਂ ਚਲਾ ਗਿਆ। ਮਾਤਾ ਜਿਹੜੇ ਸੀ ਉਹ ਇਕੱਲੇ ਰਹਿ ਗਏ ਅਤੇ ਉਹਨਾਂ ਦੇ ਮਕਾਨ ਦੀ ਜਿਹੜੀ ਹਾਲਤ ਸੀ ਉਹ ਬਹੁਤ ਹੀ ਬੁਰੀ ਸੀ। ਮਗਰ ਉਸ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਦੇ ਨਾਲ ਜੁੜੀ ਹੋਈ ਇਹ ਸੰਸਥਾ, ਅੱਜ ਮਨ ਇੰਨਾ ਖੁਸ਼ ਹੋ ਰਿਹਾ ਹੈ ਕਿ ਮੈਨੂੰ ਬਾਰ-ਬਾਰ ਇਸ ਸੰਸਥਾ ਦੇ ਜਿਹੜੇ ਕੰਮ ਹਨ ਉਹਨਾਂ ਨੂੰ ਦਿਖਾਉਣ ਦਾ ਮੌਕਾ ਮਿਲਦਾ ਹੈ। ਇਹ ਗੁਰੂ ਨਾਨਕ ਨਾਮ ਲੇਵਾ ਸਿੱਖ ਜਿਹੜੇ ਨੇ, ਤੁਸੀਂ ਦੇਖ ਰਹੇ ਹੋ ਕਿਵੇਂ ਹੱਡ ਤੋੜਵੀਂ ਮਿਹਨਤ ਜਿਹੜੀ ਹੈ ਉਹ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਕਿਉਂਕਿ ਅੱਜ ਉਸੇ ਪਰਿਵਾਰ ਦੇ ਘਰ ਦਾ ਜਿਹੜਾ ਲੈਂਟਰ ਹੈ ਉਹ ਪੈ ਰਿਹਾ ਹੈ। ਆਓ ਤੁਹਾਨੂੰ ਦਿਖਾਈਏ ਔਰ ਇਹ ਨੌਜਵਾਨ ਵੀਰਾਂ ਨੂੰ ਵੀ ਤੁਸੀਂ ਜ਼ਰੂਰ ਦੇਖੋ। ਇਹ ਇੱਕ ਬਹੁਤ ਹੀ ਵੱਡਾ ਲੈਸਨ ਹਨ ਉਹਨਾਂ ਨੌਜਵਾਨਾਂ ਦੇ ਲਈ ਜਿਹੜੇ ਇਸ ਵੇਲੇ ਅਹ, ਨਸ਼ਿਆਂ ਦੇ ਵਿੱਚ ਗਲਤਾਨ ਹਨ। ਕਹਿੰਦੇ ਨੇ ਕਿ ਜੇ ਸਿੱਖ ਚਾਹੇ ਤਾਂ ਆਪਣੀ ਕੌਮ ਨੂੰ ਬੁਲੰਦੀਆਂ ਤੇ ਲੈ ਕੇ ਜਾ ਸਕਦਾ ਹੈ ਔਰ ਜਾ ਰਹੀ ਹੈ ਕੌਮ ਬੁਲੰਦੀਆਂ ਤੇ। ਇਹੀ ਸਾਡੀਆਂ ਬੁਲੰਦੀਆਂ ਹਨ, ਇਹੀ ਸਾਡੀਆਂ ਉਚਾਈਆਂ ਹਨ। ਵੱਡੇ ਵੱਡੇ ਲੀਡਰ ਬਣ ਜਾਣਾ ਜਾਂ ਵੱਡੇ ਵੱਡੇ ਅਹੁਦਿਆਂ ਤੇ ਬੈਠ ਜਾਣਾ ਕੋਈ ਸਿੱਖੀ ਦਾ ਟਾਰਗੇਟ ਨਹੀਂ ਹੈ। ਨਾ ਹੀ ਸਿੱਖੀ ਦਾ ਟਾਰਗੇਟ ਇਹ ਹੈ ਕਿ ਕਿਸੇ ਗਰੀਬ ਮਜ਼ਲੂਮ ਨੂੰ ਦਬਾਉਣਾ, ਬਲਕਿ ਸਿੱਖਾਂ ਦੀ ਆਪਣੀ ਡਿਵੈਲਪਮੈਂਟ, ਅਪਲਿਫਟਮੈਂਟ, ਕੌਮ ਦੀ ਆਪਣੀ ਅਪਲਿਫਟਮੈਂਟ ਦੇ ਲਈ, ਡਿਵੈਲਪਮੈਂਟ ਦੇ ਲਈ ਅੱਗੇ ਆਉਣਾ ਹੀ ਇਹਨਾਂ ਨੌਜਵਾਨਾਂ ਦਾ ਇੱਕ ਟੀਚਾ ਰਿਹਾ ਹੈ। ਗੁਰੂ ਨਾਨਕ ਲੰਗਰ ਮਿਸ਼ਨ ਦੇ ਇਹ ਸਾਰੇ ਨੌਜਵਾਨ ਮੈਂ ਤੁਹਾਨੂੰ ਦਿਖਾ ਦਿਆਂ, ਇਹ ਉਹ ਘਰ ਹੈ। ਮੈਂ ਵੀਰ ਨੂੰ ਕਹਾਂਗਾ ਕਿ ਨਾਲ ਦੇ ਨਾਲ ਚੱਲਦੇ ਜਾਓ, ਅੱਗੇ ਮਸ਼ੀਨ ਲੱਗੀ ਹੈ, ਅਸੀਂ ਘੱਟ ਬੋਲਾਂਗੇ, ਫਿਰ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਜਾਵਾਂਗਾ। ਮੈਂ ਦਿਖਾ ਵੀ ਦਈਏ ਤੁਹਾਨੂੰ ਸਾਹਮਣੇ ਉੱਪਰ ਜੋ ਅ, ਇਸ ਵੇਲੇ ਨੌਜਵਾਨ ਵੀਰ ਸਾਰੇ ਲੱਗੇ ਹੋਏ ਨੇ, ਲੈਂਟਰ ਪੈ ਰਿਹਾ ਹੈ ਇਸ ਘਰ ਦਾ। ਹੁਣ ਆਖਰ ਇਹ ਸਾਰੇ ਨੌਜਵਾਨ ਵੀਰ ਖੁਦ ਹੀ ਕਿਉਂ ਕੰਮ ਕਰ ਰਹੇ ਨੇ, ਖੁਦ ਹੀ ਹੱਥੀਂ ਕੰਮ ਕਿਉਂ ਕਰ ਰਹੇ ਨੇ?
ਇਸ ਕਰਕੇ ਕਰ ਰਹੇ ਨੇ ਕਿਉਂਕਿ ਇਹ ਸਾਰੇ ਕੰਮ ਜਿਹੜੇ ਨੇ ਗੁਰੂ ਕੀ ਸੰਗਤ ਦੇ ਦਸਵੰਧ ਦੇ ਨਾਲ ਕੀਤੇ ਜਾਂਦੇ ਹਨ ਔਰ ਇਹਨਾਂ ਦਾ ਕਹਿਣਾ ਹੈ ਕਿ ਦਸਵੰਧ ਦਾ ਇੱਕ ਇੱਕ ਪੈਸਾ ਜਿਹੜਾ ਹੈ ਉਹ ਅਰਥ ਲੱਗਣਾ ਚਾਹੀਦਾ ਹੈ, ਸੱਚੀ ਸੁੱਚੀ ਜਗ੍ਹਾ ਦੇ ਵਿੱਚ ਲੱਗਣਾ ਚਾਹੀਦਾ ਹੈ ਔਰ ਇਸ ਤੋਂ ਸੱਚੀ ਸੁੱਚੀ ਜਗ੍ਹਾ ਮੈਨੂੰ ਨਹੀਂ ਲੱਗਦਾ ਕਿ ਕਿਤੇ ਹੋਰ ਹੋ ਸਕਦੀ ਹੈ। ਔਰ ਇਹ ਖੁਦ ਹੱਥੀਂ ਕੰਮ ਇਸ ਕਰਕੇ ਕਰ ਰਹੇ ਨੇ ਕਿਉਂਕਿ ਹਰ ਇੱਕ ਮਜ਼ਦੂਰ ਅਗਰ ਲਗਾਇਆ ਜਾਵੇ ਤਾਂ ਇੱਕ ਮਜ਼ਦੂਰ ਦੀ ਦਿਹਾੜੀ ਕਰੀਬ ਸੱਤ ਸੌ ਅੱਠ ਸੌ ਰੁਪਈਆ ਬਣਦੀ ਹੈ ਔਰ ਇਸ ਵੇਲੇ ਕਰੀਬ ਪੱਚੀ ਤੋਂ ਤੀਹ ਨੌਜਵਾਨ ਤੁਸੀਂ ਦੇਖ ਰਹੇ ਹੋ। ਅਗਰ ਪੱਚੀ ਤੋਂ ਪੱਚੀ ਇੰਟੂ ਸੱਤ ਕਰ ਦਈਏ ਤਾਂ ਕਿੰਨੇ ਹਜ਼ਾਰ ਰੁਪਈਆ ਇਹਨਾਂ ਨੇ ਆਪ ਬਚਾ ਲਿਆ ਔਰ ਆਪ ਮਿਹਨਤ ਕਰਕੇ ਜਿਹੜਾ ਹੈ ਇਹ ਲੈਂਟਰ ਪਾ ਰਹੇ ਨੇ। ਆਓ ਅਸੀਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਛੱਤ ਤੇ ਵੀ ਚੱਲਾਂਗੇ। ਤੁਸੀਂ ਦੇਖ ਰਹੇ ਹੋ ਮਸ਼ੀਨ ਲੱਗੀ ਹੋਈ ਹੈ ਔਰ ਨੌਜਵਾਨ ਸਾਰੇ ਖੁਦ ਹੀ ਜਿਹੜਾ ਹੈ ਇਹ ਕੰਮ ਕਰ ਰਹੇ ਨੇ। ਬੜਾ ਹੀ ਅੱਛਾ ਇੱਕ ਮੈਸੇਜ ਹੈ ਸਾਰੀ ਦੁਨੀਆ ਵਾਸਤੇ, ਸਾਰੀ ਲੋਕਾਈ ਦੇ ਲਈ ਕਿ ਕਿਵੇਂ ਇਕਜੁੱਟ ਹੋ ਕੇ ਆਪਸ ਦੇ ਵਿੱਚ ਮਿਲ ਕੇ ਇਹੋ ਜਿਹੇ ਕੰਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਅਹ ਕੋਸ਼ਿਸ਼ ਕਰਾਂਗੇ ਅਸੀਂ ਉੱਪਰ ਜਾਣ ਦੀ। ਅਹ ਮੈਂ ਇਸ ਪੌੜੀ ਲੱਗੀ ਹੋਈ ਹੈ, ਮੈਂ ਇੱਥੋਂ ਉੱਪਰ ਜਾਵਾਂਗਾ। ਵੀਰ ਜੀ, ਮੈਂ ਉੱਪਰ ਜਾਵਾਂਗਾ, ਤੁਸੀਂ ਮੈਨੂੰ ਕੈਮਰਾ ਫੜਾ ਦਿਓ। ਅਹ ਕੰਮ ਕੋਈ ਵੀ ਨਾਮੁਮਕਿਨ ਨਹੀਂ ਹੁੰਦਾ, ਔਖਾ ਜ਼ਰੂਰ ਹੋ ਸਕਦਾ ਹੈ ਪਰ ਨਾਮੁਮਕਿਨ ਨਹੀਂ ਹੋ ਸਕਦਾ। ਹਰ ਇੱਕ ਕੰਮ ਮੁਮਕਿਨ ਹੈ ਔਰ ਇਸ ਦੁਨੀਆ ਦੇ ਵਿੱਚ ਕੁਝ ਵੀ ਕਰਨਾ ਜਿਹੜਾ ਹੈ ਉਹ ਨਾਮੁਮਕਿਨ ਨਹੀਂ ਹੈ। ਇਹ ਸਾਡੇ ਇਹ ਨੌਜਵਾਨ ਵੀਰ ਜਿਹੜੇ ਹਨ ਉਹ ਦਿਖਾ ਰਹੇ ਨੇ। ਮੇਰੇ ਕੈਮਰਾ ਵੀਰ ਵੀ ਆਸਤੇ ਆਸਤੇ ਉੱਪਰ ਆ ਜਾਣ, ਫਿਰ ਅਸੀਂ ਦਿਖਾਵਾਂਗੇ। ਤੁਸੀਂ ਚੜ੍ਹ ਜਾਓ ਉੱਪਰ, ਮੈਂ ਫਿਰ ਆ ਜਾਂਦਾ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇੱਕ ਦੂਜੇ ਦੇ ਹੱਥ ਦੇ ਨਾਲ ਹੱਥ ਵਟਾਉਂਦੇ ਹੋਏ ਇਹ ਸਾਰੇ ਨੌਜਵਾਨ ਵੀਰ। ਵੀਰ ਜੀ, ਫੜੋ ਕੈਮਰਾ। ਤਾਂ ਤੁਸੀਂ ਦੇਖਿਆ ਕਿ ਮੈਂ ਦਿਖਾ ਰਿਹਾ ਸੀ ਤੁਹਾਨੂੰ, ਇਹ ਹੈ ਉਹ ਲੈਂਟਰ ਜਿਹੜਾ ਇਹਨਾਂ ਗੁਰੂ ਨਾਨਕ ਲੰਗਰ ਮਿਸ਼ਨ ਦੇ ਜਿਹੜੇ ਨੌਜਵਾਨ ਵੀਰ ਨੇ ਸਾਰੇ ਆਪਸ ਦੇ ਵਿੱਚ ਮਿਲ ਜੁਲ ਕੇ, ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਮਜ਼ਦੂਰੀ ਜਿਹੜੀ ਹੈ ਉਹਦਾ ਵੀ ਪੈਸਾ ਜਿਹੜਾ ਹੈ ਉਹ ਦਸਵੰਧ ਦਾ ਪੈਸਾ ਲੱਗਦਾ ਸੀ, ਇਸ ਕਰਕੇ ਇਹ ਸਾਰੇ ਵੀਰ ਆਪ ਹੀ ਆਪਣੇ ਹੱਥੀਂ ਜਿਹੜਾ ਹੈ ਉਹ ਇਹ ਕਾਰਜ ਕਰ ਰਹੇ ਨੇ। ਇੱਕ ਮਜ਼ਦੂਰ ਵਾਂਗੂ ਰੱਜ ਕੇ ਜਿਹੜੀ ਸੇਵਾ ਜਿਹੜੀ ਹੈ ਉਹ ਇੱਥੇ ਕੀਤੀ ਜਾ ਰਹੀ ਹੈ ਔਰ ਇਹੋ ਹੀ ਗੁਰੂ ਨਾਨਕ ਦਾ ਜਿਹੜਾ ਮਿਸ਼ਨ ਸੀ, ਕਿਉਂਕਿ ਇਹਨਾਂ ਦਾ ਸੰਸਥਾ ਦਾ ਨਾਮ ਵੀ ਗੁਰੂ ਨਾਨਕ ਲੰਗਰ ਮਿਸ਼ਨ ਹੈ। ਤੋ ਇਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਮੈਂ ਸੋਚਦਾ ਹਾਂ ਕਿ ਵੀਰ ਜੀ ਦੇ ਨਾਲ ਗੱਲਬਾਤ ਵੀ ਕਰੀਏ, ਜਿਹੜੇ ਵੀਰ ਇੱਥੇ ਨਾਲ ਨੇ। ਸਭ ਤੋਂ ਪਹਿਲਾਂ ਮੇਰੇ ਸ਼ੇਰੀ ਵੀਰ ਜੀ, ਆਰਐਸਪੁਰਾ, ਵੀਰ ਜੀ ਥੋੜਾ ਇੱਧਰ ਆ ਜਾਓ। ਆਰਐਸਪੁਰਾ ਬਾਰਡਰ ਇਲਾਕੇ ਦੇ ਵਿੱਚ ਇਹ ਪਹੁੰਚੇ ਨੇ ਔਰ ਤੁਹਾਨੂੰ ਦੱਸ ਦਈਏ ਕਿ ਇਹ ਰਾਮਗੜ੍ਹ ਤੋਂ ਆਏ ਨੇ। ਆਖਰ ਕੀ ਕਾਰਨ ਹੈ ਕਿ ਇੰਨੇ ਦੂਰੋਂ ਚੱਲ ਕੇ ਵੀ ਇਹ ਇੱਥੇ ਆਉਂਦੇ ਨੇ? ਇਹਨਾਂ ਤੋਂ ਹੀ ਪੁੱਛਦੇ ਆ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਆ ਵੀਰ ਜੀ, ਰਾਮਗੜ੍ਹ ਔਰ ਆਰਐਸਪੁਰਾ ਲੈਂਟਰ ਪਾਉਣਾ ਸੀ, ਕੀ ਕਾਰਨ ਹੈ ਇੱਥੇ ਪਹੁੰਚਣ ਦਾ?
ਜੀ। ਇਹ ਵੀਰ ਜੀ, ਜੋ ਸਾਨੂੰ ਵਿਰਾਸਤ ਚ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ, ਗੁਰਬਾਣੀ ਦੇ ਫਰਮਾਨ ਹਨ, ਸੇਵਾ ਕਰਤ ਹੋਤ ਨੇਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ।
ਵਾਹ, ਉਹ ਇਤਨੇ ਕੰਮ ਹੈ।
ਤੇ ਜੋ ਸਾਨੂੰ ਗੁਰੂਆਂ ਨੇ ਮਾਰਗਦਰਸ਼ਨ ਦਿੱਤੇ ਹਨ, ਅਸੀਂ ਉਹਨਾਂ ਰਸਤਿਆਂ ਤੇ ਚੱਲਦੇ ਉਹਨਾਂ ਨੂੰ ਪੂਰਨੇ ਪਾ ਰਹੇ ਹਾਂ। ਤੇ ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਫਲ ਕਰਨੇ, ਸੇਵਾ ਤੋਂ ਬਗੈਰ ਹੋਰ ਕੁਝ ਨਹੀਂ ਹਨ।
ਹਾਂ ਹਾਂ
ਅਸੀਂ ਇੱਕ ਦੂਸਰੇ ਨੂੰ ਤੇ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਪੰਧ ਤੇ ਪਾਇਆ ਇੱਕ ਦੂਸਰੇ ਦੀ ਬਾਂਹ ਪਕੜਨ ਦਾ, ਮਜਲੂਮ ਦੀ ਰਾਖੀ ਵਾਸਤੇ ਵੀ, ਸੇਵਾ ਵਾਸਤੇ ਵੀ, ਜਾਂ ਦੂਜੇ ਪੱਖੋਂ ਲਾ ਲਓ, ਸਾਡੇ ਜੋ ਕੈਂਪ ਲੱਗਦੇ ਹਨ ਖੂਨ ਵਾਸਤੇ, ਰਾਸ਼ਨ ਵਾਸਤੇ, ਜੋ ਵੀ ਹੈ।
ਹੂੰ ਹਾਂ ਹੂੰ ਬਿਲਕੁਲ ਬਿਲਕੁਲ
ਪਿੱਛੇ ਜੋ ਫਲੱਡ ਆਏ ਸੀ ਪੰਜਾਬ 'ਚ, ਉਹਦੇ 'ਚ ਵੀ ਦੇਖਿਆ ਸੀ, ਸਾਡੀ ਟੀਮ ਨੇ ਬਹੁਤ ਵੱਧ ਚੜ੍ਹ ਕੇ, ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਉਹਦੇ ਵਿੱਚ।
ਜੀ। ਹੂੰ
ਤੇ ਇਹ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ, ਉਹਨਾਂ ਤੇ ਅਸੀਂ ਚੱਲ।
ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਜਿਵੇਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਨਾਮ ਹੀ ਗੁਰੂ ਨਾਨਕ ਲੰਗਰ ਮਿਸ਼ਨ ਹੈ ਔਰ ਲੰਗਰ ਸਿਰਫ ਖਾਣ ਪੀਣ ਦਾ ਨਹੀਂ, ਹਰ ਚੀਜ਼ ਦਾ ਲੰਗਰ ਹੈ। ਔਰ ਅੱਜ ਇੱਥੇ ਇਹ ਜਿਹੜੀ ਸੇਵਾ ਚੱਲ ਰਹੀ ਹੈ ਲੈਂਟਰ ਦਾ ਲੰਗਰ, ਇਹ ਕੋਈ ਪਹਿਲਾ ਜਿਹੜਾ ਛੱਤ ਹੈ ਕਿਸੇ ਦੇ ਘਰ ਤੇ ਨਹੀਂ ਪਾਇਆ ਜਾ ਰਿਹਾ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਐਸੇ ਕਾਰਜ ਕੀਤੇ ਨੇ। ਅਸੀਂ ਹੋਰ ਵੀ ਸਾਡੇ ਨਾਲ ਵੀਰ ਨੇ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਵੀ ਗੱਲਬਾਤ ਕਰੀਏ, ਕਿਉਂਕਿ ਬਿਜ਼ੀ ਨੇ, ਮੈਂ ਚਾਹੁੰਦਾ ਨਹੀਂ ਕਿ ਇਹਨਾਂ ਨੂੰ ਡਿਸਟਰਬ ਕਰਾਂ, ਮਗਰ ਮੇਰੀ ਕੋਸ਼ਿਸ਼ ਹੋਏਗੀ ਕਿ ਵੀਰ ਬਲਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਭ ਤੋਂ ਪਹਿਲਾਂ ਤਾਂ ਮਾਫੀ ਕਿ ਮੈਂ ਤੁਹਾਨੂੰ ਡਿਸਟਰਬ ਕਰ ਰਿਹਾ ਤੁਹਾਡੇ ਕੰਮ ਦੇ ਵਿੱਚੋਂ, ਕਿਉਂਕਿ ਇਹ ਸੇਵਾ ਦੇ ਵਿੱਚ ਵੜਨਾ ਮੇਰਾ ਮਨ ਨਹੀਂ ਸੀ ਕਰਦਾ, ਪਰ ਮੇਰੀ ਵੀ ਮਜਬੂਰੀ ਹੈ ਕਿ ਸੰਗਤਾਂ ਤੱਕ ਇਹ ਸੁਨੇਹਾ ਜਿਹੜਾ ਹੈ ਉਹ ਪਹੁੰਚਾਇਆ ਜਾਏ ਤਾਂ ਕਿ ਸੰਗਤਾਂ ਨੂੰ ਪਤਾ ਚੱਲ ਸਕੇ ਕਿ ਗੁਰੂ ਨਾਨਕ ਲੰਗਰ ਮਿਸ਼ਨ ਜਿਹੜੀ ਹੈ ਉਹ ਇਸ ਵੇਲੇ ਕਿੱਥੇ ਔਰ ਕੀ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤੇ ਅਸੀਂ ਤੇਜਿੰਦਰ ਵੀਰ ਜੀ ਤੁਹਾਡਾ ਤੇ ਆਪਸੀ ਸਾਂਝ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਹਰ ਸੇਵਾ ਦੇ ਵਿੱਚ ਤੁਸੀਂ ਇੱਥੇ ਪਹੁੰਚਦੇ ਹੋ, ਨਿਰੰਤਰ ਪਹੁੰਚਦੇ ਹੋ, ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆਪਣੀ ਪੂਰੀ ਟੀਮ ਦੀ ਤਰਫ ਤੋਂ ਅਸੀਂ ਕਰਦੇ ਹਾਂ। ਤੇ ਆਪ ਸਾਰੀ ਸੰਗਤ ਨੂੰ ਅਸੀਂ ਪਹਿਲੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਕਿ ਸਾਡੀ ਸਪੋਰਟ ਕਰਦੇ ਨੇ, ਦਸਵੰਧ ਭੇਜਦੇ ਨੇ, ਹੱਥੀਂ ਸੇਵਾ ਕਰਨ ਵਾਸਤੇ ਇੱਥੇ ਵੀਰ ਪਹੁੰਚਦੇ ਨੇ। ਉਹਨਾਂ ਸਾਰੀ ਸੰਗਤ ਦਾ ਧੰਨਵਾਦ ਹੈ ਕਿ ਐਸੇ ਕੇਸਿਸ ਦੇ ਵਿੱਚ ਜੋ ਆਪਣਾ ਕੀਮਤੀ ਸਮਾਂ, ਆਪਣਾ ਦਸਵੰਧ, ਹਰ ਇੱਕ ਰੂਪ ਦੇ ਵਿੱਚ ਆਪਣਾ ਦਸਵੰਧ ਜੋ ਇੱਥੇ ਭੇਜਦੇ ਨੇ। ਤੇ ਮੈਂ ਸੰਗਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜੋ ਕੇਸ ਹੈ, ਇਹ ਆਰਐਸਪੁਰਾ ਦੇ ਇੱਕ ਪਿੰਡ ਦਾ ਕੇਸ ਹੈ। ਹੁਣ ਪਿੰਡ ਦਾ ਨਾਂ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਕਿਉਂਕਿ
ਤਾਂ ਵੈਸੇ ਮੈਂ ਪਿੰਡ ਦਾ ਨਾਮ ਤਾਂ ਮੈਂ ਦੱਸ ਚੁੱਕਿਆ ਹਾਂ ਪਹਿਲਾਂ, ਚੱਕ ਮੁਹੰਮਦ ਯਾਰ, ਪਰ ਅਸੀਂ ਫੈਮਿਲੀ ਦੇ ਬਾਰੇ ਚ ਨਹੀਂ ਡਿਸਕਲੋਜ਼ ਕਰਦੇ, ਪਰ
ਜੀ ਸਾਡਾ ਆਪਣਾ ਪ੍ਰੋਟੋਕਾਲ ਰਹਿੰਦਾ ਟੀਮ ਦਾ ਕਿ ਜਦੋਂ ਵੀ ਅਸੀਂ ਕੋਈ ਕੇਸ ਕਰਦੇ ਆ ਤੇ ਅਸੀਂ ਫੈਮਿਲੀ ਦੀ ਜੋ ਆਇਡੈਂਟੀਟੀ ਹੈ ਉਹ ਰਿਵੀਲ ਨਹੀਂ ਕਰਦੇ ਆ।
ਜੀ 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 ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ। ਜੀ।
ਤੇ ਉਸ ਤੋਂ ਬਾਅਦ ਫੈਮਿਲੀ ਦੇ ਵਿੱਚ ਨਾ ਅੱਜ ਤੋਂ ਕੁਝ ਮਹੀਨੇ ਪਹਿਲੇ, ਦੋ ਮਹੀਨੇ ਪਹਿਲੇ ਇੱਕ ਭਾਣਾ ਵਰਤ ਗਿਆ ਸੀ ਕਿ ਫੈਮਿਲੀ ਦੇ ਜੋ ਹੈੱਡ ਆਫ the family ਸਨ, ਉਹ ਗੁਜ਼ਰ ਗਏ ਸਨ ਤੇ ਉਸ ਤੋਂ ਬਾਅਦ ਉਹਨਾਂ ਦਾ ਜੋ ਘਰ ਦਾ ਸਾਰਾ ਸਿਸਟਮ ਸੀ, ਉਹ ਉਹਨਾਂ ਦਾ ਬੇਟਾ ਚਲਾ ਰਿਹਾ ਸੀ ਤੇ ਉਹਨਾਂ ਦੀ ਮਾਤਾ ਜੀ ਨਾਲ ਸਨ। ਤੇ ਬੇਟੇ ਦੀ ਵੀ ਅਹ, ਠੀਕ ਫਾਦਰ ਦੇ ਡੈਥ ਹੋਣ ਦੇ ਬਾਅਦ ਇੱਕ ਮਹੀਨੇ ਬਾਅਦ ਬੇਟੇ ਦੀ ਵੀ ਐਕਸੀਡੈਂਟ ਦੇ ਵਿੱਚ ਜੋ ਹੈ ਉਹ ਡੈਥ ਹੋ ਜਾਂਦੀ ਹੈ ਤੇ ਮਾਤਾ ਜੀ ਜੋ ਹਨ ਉਹ ਇਕੱਲੇ ਰਹਿ ਜਾਂਦੇ ਨੇ ਤੇ ਉਹਨਾਂ ਦੇ ਜੋ ਬ੍ਰਦਰਸ ਨੇ, ਸਿਸਟਰਸ ਨੇ, ਉਹ ਉਹਨਾਂ ਨੂੰ ਆਪਣੇ ਲੈਵਲ ਤੱਕ ਜਿੰਨਾ ਹੋ ਸਕਦਾ ਉਹ ਸਪੋਰਟ ਕਰੇ ਕਰਦੇ ਨੇ। ਤੇ ਜਦੋਂ ਸਾਡੇ ਕੋਲ ਇਹ ਕੇਸ ਪਹੁੰਚਿਆ ਤੇ ਵਿਦਇਨ ਡੇਜ਼, ਵਿਦਇਨ ਵੀਕ ਅਸੀਂ ਇਸ ਕੇਸ ਨੂੰ ਅਡਾਪਟ ਕੀਤਾ ਤੇ ਔਨ ਪ੍ਰਾਇੋਰਟੀ ਅਸੀਂ ਇਸ ਕੇਸ ਨੂੰ ਜੋ ਹੈ ਉਹ ਸਟਾਰਟ ਕਰ ਦਿੱਤਾ, ਇਸ ਉਮੀਦ ਦੇ ਵਿੱਚ ਕਿ ਸੰਗਤ ਨੇ ਸਾਨੂੰ ਪਹਿਲੇ ਵੀ ਇੰਨਾ ਸਪੋਰਟ ਕੀਤਾ ਹੈ ਤੇ ਵਾਹਿਗੁਰੂ ਕਰਨ ਵਾਲਾ ਹੈ ਤੇ ਇਹ ਇਸ ਕੇਸ ਦੇ ਵਿੱਚ ਵੀ ਜੋ ਸਪੋਰਟ ਹੈ ਉਹ ਇੱਥੇ ਆ ਜਾਏਗੀ। ਤੇ ਉਸ ਤਰ੍ਹਾਂ ਹੀ ਹੋਇਆ ਹੈ ਤੇ ਆਪ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜੋ ਹੈ ਉਹ ਕੇਸ ਤੁਸੀਂ ਦੇਖ ਸਕਦੇ ਹੋ ਅੱਜ ਕਿ ਜੋ ਲੈਂਟਰ ਦਾ ਜੋ ਅ, ਕਾਰਜ ਸੀ ਆਪਣਾ, ਉਹ ਮੁਕੰਮਲ ਹੋਣ ਤੇ ਆਇਆ ਹੈ। ਤੇ ਇਹਨਾਂ ਦੇ ਜੋ ਰਿਲੇਟਿਵਸ ਨੇ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਇਹਨਾਂ ਦੇ ਆਂਟੀ ਜੀ ਦੇ ਰਿਲੇਟਿਵ ਸਨ, ਉਹਨਾਂ ਦੇ ਵੀਰ ਵੀ ਇੱਥੇ ਪਹੁੰਚੇ ਦੇ ਨੇ ਤੇ ਉਹਨਾਂ ਦੀ ਸਿਸਟਰ ਦੀ ਤਰਫ ਤੋਂ ਵੀ ਜੋ ਹੈ ਉਹਨਾਂ ਨੂੰ ਜੋ ਮਦਦ ਹੈ ਉਹ ਕੀਤੀ ਜਾ ਰਹੀ ਹੈ। ਤੇ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਤੇ ਇਹੀ ਅਪੀਲ ਕਰਦੇ ਹਾਂ ਕਿ ਐਸੇ ਕੇਸਿਸ ਦੇ ਵਿੱਚ ਜੋ ਹੈ ਉਹ ਮਾਇਆ ਦੀ ਜੋ ਜ਼ਰੂਰਤ ਹੈ ਉਹ ਜ਼ਿਆਦਾ ਰਹਿੰਦੀ ਨੂੰ ਦੇਖ ਰਹੇ ਨੇ ਤੇ ਐਸੇ ਕੇਸਿਸ ਦੇ ਵਿੱਚ ਸਾਨੂੰ ਮਾਇਆ ਰਾਹੀਂ, ਅਗਰ ਮਾਇਆ ਰਾਹੀਂ ਨਹੀਂ ਕਰਨਾ ਚਾਹੁੰਦੇ ਤਾਂ ਉਹ ਇੱਥੇ ਸਾਨੂੰ ਜੋ ਹੈ ਮਟੀਰੀਅਲ ਦੇ ਵਿੱਚ ਵੀ ਜੋ ਹੈ ਉਹ ਸਾਨੂੰ ਹੈਲਪ ਕਰ ਸਕਦੇ ਨੇ। ਤੇ ਹੁਣ ਜੋ ਇੱਥੇ ਤੱਕ ਦੀ ਜੋ ਸੇਵਾ ਤੇ ਇਸ ਤੋਂ ਅੱਗੇ ਵੀ ਜੋ ਹੈ ਉਹ ਫਿਨਿਸ਼ਿੰਗ ਜਦੋਂ ਪ੍ਰੋਪਰਲੀ ਹੁੰਦੀ ਹੈ, ਪਾਈਪਾਂ ਪੈਂਦੀਆਂ ਨੇ, ਕਿਚਨ ਦਾ ਕੰਮ ਹੁੰਦਾ ਹੈ, ਹਰ ਇੱਕ ਚੀਜ਼ ਦੇ ਵਿੱਚ ਜੋ ਹੈ ਅੱਜ ਦੀ ਡੇਟ ਦੇ ਵਿੱਚ ਜਿੰਨੀ ਮਹਿੰਗਾਈ ਹੈ।
ਮਤਲਬ ਤੁਸੀਂ ਜਿਹੜਾ ਇਹ ਪ- ਕੰਮ ਕਰਕੇ ਦਿੰਦੇ ਹੋ, ਸਿਰਫ ਲੈਂਟਰ ਤੱਕ ਹੀ ਸੀਮਤ ਨਹੀਂ ਹੈ, ਕੰਪਲੀਟ ਕਰਕੇ ਦਿੰਦੇ ਹੋ ਪੂਰਾ।
ਜੀ ਜੀ ਬਿਲਕੁਲ। ਅਸੀਂ ਕੇਸ ਜੋ ਅਸੀਂ ਅਡਾਪਟ ਕਰਦੇ ਹਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਫੈਮਿਲੀ ਨੂੰ ਅਸੀਂ ਵਸਣਯੋਗ ਜੋ ਕਰਦੀ ਹੈ ਕਿ ਫੈਮਿਲੀ ਇੱਥੇ ਰਹਿਣਾ ਸਟਾਰਟ ਕਰਦੇ। ਅਗਰ ਅਸੀਂ ਲੈਂਟਰ ਹੀ ਸਿਰਫ ਕਰਕੇ ਦੇ ਦਿਆਂਗੇ ਤੇ ਅਗਰ ਉਹਨਾਂ ਦੀ ਸਮਰੱਥਾ ਨਹੀਂ ਹੈ ਆਲਰੇਡੀ ਤੇ ਉਹ ਉਹਦੇ ਵਿੱਚ ਰਹਿਣ ਦੇ ਵਿੱਚ ਵੀ ਉਹ ਮਤਲਬ ਉਹ ਵਿਅਰਥ ਹੀ ਹੈ, ਉਹ ਕੰਪਲੀਟ ਨਹੀਂ ਹੈ ਤੇ ਉਹਦੇ ਵਿੱਚ ਉਹਨਾਂ ਦਾ ਵਸਣਾ ਜੋ ਹੈ ਉਹ ਪੋਸੀਬਲ ਨਹੀਂ ਹੈ, ਕਿਉਂਕਿ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦਸ ਕਿਸਮ ਦੀ ਜ਼ਰੂਰਤ ਹੈ, ਪਾਣੀ ਦੀ ਜ਼ਰੂਰਤ ਹੈ, ਬਿਜਲੀ ਦੀ ਜ਼ਰੂਰਤ ਹੈ।
ਜੀ ਜੀ ਫਿਰ ਉਹ ਅੱਗੇ ਕੁਝ ਨਹੀਂ ਕਰ।
ਸਿਰਫ ਛੱਤ ਦੇ ਨਾਲ ਅੱਜ ਦੀ ਡੇਟ ਦੇ ਵਿੱਚ ਜੋ ਹੈ ਗੁਜ਼ਾਰਾ ਕਰਨਾ ਬਹੁਤ ਔਖਾ ਹੈ।
ਹਾਂ ਵੀਰ ਬਲਜੀਤ ਸਿੰਘ ਜੀ, ਅ, ਜਿਸ ਤਰ੍ਹਾਂ ਕਿ ਤੁਸੀਂ ਆਪ ਹੀ ਕਿਹਾ ਕਿ ਅਸੀਂ ਇਹ ਸਾਰਾ ਕਾਰਜ ਜਿਹੜਾ ਹੈ ਉਹ ਸੰਗਤ ਦੇ ਸਹਿਯੋਗ ਦੇ ਨਾਲ ਕਰਦੇ ਹਾਂ। ਮੈਂ ਚਾਹਾਂਗਾ ਕਿ ਤੁਸੀਂ ਜੋ ਤੁਹਾਡਾ WhatsApp number ਹੈ, ਉਹ ਨੰਬਰ ਜ਼ਰੂਰ ਇੱਥੇ ਅ, ਸੰਗਤਾਂ ਨੂੰ ਬੋਲ ਕੇ ਦੱਸ ਦਿਓ ਤਾਂ ਕਿ ਸੰਗਤਾਂ ਤੁਹਾਨੂੰ ਕੰਟੈਕਟ ਕਰ ਸਕਣ। ਆਪਣਾ ਕੰਟੈਕਟ ਨੰਬਰ ਜੋ ਵੀ ਹੈ, ਜਿਹਦੇ ਤੇ WhatsApp ਵੀ ਚੱਲਦਾ ਹੋਵੇ, ਤਾਂ ਕਿ ਉਹ ਅਗਰ ਚਾਹਣ ਤਾਂ ਤੁਸੀਂ ਉਹਨਾਂ ਨੂੰ ਆਪਣੇ ਗਰੁੱਪ ਦੇ ਵਿੱਚ ਵੀ ਐਡ ਕਰ ਸਕੋ ਜਾਂ ਉਹ ਤੁਸੀਂ ਉਹਨਾਂ ਨੂੰ ਕਿਊ ਆਰ ਕੋਡ ਵਗੈਰਾ ਆਪਣੇ ਬੈਂਕ ਦਾ ਜਿਹੜਾ ਸੰਸਥਾ ਦਾ ਭੇਜ ਸਕੋ। ਆਪਣਾ ਨੰਬਰ ਪਲੀਜ਼ ਜਿਹੜਾ ਉਹ ਦੱਸ ਦਿਓ।
ਜੀ, ਮੇਰਾ ਨੰਬਰ ਹੈ seven zero zero six three one five six ਤਿੰਨ
ਸੱਤ ਜ਼ੀਰੋ ਜ਼ੀਰੋ ਛੇ ਤਿੰਨ ਇੱਕ ਪੰਜ ਛੇ ਤਿੰਨ ਤਿੰਨ।
ਇੱਕ ਪੰਜ ਛੇ ਤਿੰਨ ਤਿੰਨ।
ਇੱਕ ਵਾਰ ਫਿਰ ਤੋਂ ਸੁਣ ਲਓ ਇਹਨਾਂ ਦੇ ਮੂੰਹੋਂ, ਇਹ WhatsApp number ਹੈ ਜਿੱਥੇ ਤੁਸੀਂ ਇਹਨਾਂ ਨੂੰ ਅ, ਸੰਪਰਕ ਕਰ ਸਕਦੇ ਹੋ ਔਰ ਕਾਲ ਵੀ ਕਰ ਸਕਦੇ ਹੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅ, ਇੱਕ ਨਹੀਂ, ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਇਸ ਵੇਲੇ ਇਹਨਾਂ ਵੀਰਾਂ ਦੇ ਕੋਲ ਪੈਂਡਿੰਗ ਪਏ ਹੋਏ ਨੇ। ਅ, ਮੈਂ ਗੱਲ ਕਰ ਰਿਹਾ ਸੀ ਇਹਨਾਂ ਦੇ ਨਾਲ ਕੱਲ ਵੀ, ਕਿਉਂਕਿ ਹੋਰ ਵੀ ਕੇਸ ਕਾਫੀ ਦੂਰੋਂ, ਜੰਮੂ ਤੋਂ ਬਾਹਰੋਂ ਵੀ ਇੱਕ ਆ ਰਿਹਾ ਹੈ ਔਰ ਬਹੁਤ ਹੀ ਜੈਨੂਇਨ ਕੇਸ ਹੈ, ਉਹਨਾਂ ਦੇ ਨਾਲ ਵੀ ਡਿਸਕਸ਼ਨ ਕਰਾਂਗੇ। ਪਰ ਉਹ ਡਿਸਕਸ਼ਨ ਕਰਨ ਤੋਂ ਪਹਿਲਾਂ ਆਪ ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਸਾਰੇ ਕਾਰਜ ਨੂੰ ਤਦ ਤੱਕ ਇਹ ਵੀਰ ਪੂਰਾ ਨਹੀਂ ਕਰ ਸਕਦੇ ਜਦ ਤੱਕ ਕਿ ਆਪ ਜੀ ਇਹਨਾਂ ਦਾ ਸਾਥ ਨਾ ਦੇਵੋਗੇ। ਗੁਰਦੁਆਰਿਆਂ ਦੀਆਂ ਬਿਲਡਿੰਗਾਂ, ਹੋਰ ਸੰਸਥਾਵਾਂ ਦੀਆਂ ਬਿਲਡਿੰਗਾਂ ਬਹੁਤ ਬਣ ਚੁੱਕੀਆਂ ਨੇ, ਬੜੇ ਅਹੁਦੇਦਾਰ ਨੇ ਉਹਨਾਂ ਬਿਲਡਿੰਗਾਂ ਨੂੰ ਬਣਾਉਣ ਵਾਲੇ, ਬੜੇ ਹੀ ਜ਼ਿਆਦਾ ਅ, ਕਹਿ ਸਕਦੇ ਹਾਂ ਕਿ ਲੀਡਰਾਂ ਨੇ, ਸਿੱਖ ਕੌਮੀ ਲੀਡਰ ਆਪਣੇ ਆਪ ਨੂੰ ਅਖਵਾਉਣ ਵਾਲੇ ਬਹੁਤ ਨੇ, ਜਿਹੜੇ ਕਿ ਪੈਸਾ, ਮੋਟਾ ਪੈਸਾ ਇਕੱਠਾ ਕਰਕੇ ਉਹਨਾਂ ਬਿਲਡਿੰਗਾਂ ਨੂੰ ਬਣਾ ਸਕਦੇ ਨੇ। ਲੇਕਿਨ ਅਸਲ ਜਿਹੜਾ ਜਿੱਥੇ ਕਿ ਸਾਡਾ ਗੁਰੂ ਵਸਦਾ ਹੈ, ਗੁਰੂ ਵਸਦਾ ਹੈ ਹਰ ਮੰਦਰ ਹਰ ਸਾਜਿਆ, ਔਰ ਉਹ ਸਰੀਰ ਜਿਹੜੇ ਨੇ ਇਹਨਾਂ ਹੀ ਗੁਰਦੁਆਰਿਆਂ ਦੇ ਵਿੱਚ ਵਸਦੇ ਨੇ। ਜਦ ਤੱਕ ਕਿਉਂਕਿ ਅ, ਜਦੋਂ ਲਾਹੌਰ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਦੇਖਿਆ ਕਿ ਉੱਥੇ ਪੈਸੇ ਦੀ ਲੋੜ ਹੈ, ਤਾਂ ਉਹਨਾਂ ਨੇ ਸਿੱਧਾ ਦਰਬਾਰ ਸਾਹਿਬ ਦਾ ਸਾਰਾ ਕੰਮ ਰੁਕਵਾ ਕੇ ਉਹ ਪੈਸਾ ਸਾਰਾ ਲਾਹੌਰ ਬੁਲਾਇਆ ਸੀ ਔਰ ਕਿਹਾ ਸੀ ਕਿ ਜੇਕਰ ਗੁਰਦੁਆਰੇ ਬਣਾ ਲਏ ਤੇ ਸੰਗਤ ਹੀ ਨਾ ਉੱਥੇ ਜਾਣ ਜੋਗੀ ਰਹੀ ਤਾਂ ਉਹਨਾਂ ਗੁਰਦੁਆਰਿਆਂ ਦੀ ਲੋੜ ਕੀ ਹੈ? ਇਸ ਕਰਕੇ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਉਣ ਤੋਂ ਪਹਿਲਾਂ ਸੰਗਤ ਨੂੰ ਜਿਹੜਾ ਹੈ ਉਹ ਅਪਲਿਫਟ ਕੀਤਾ ਜਾਏ, ਸੰਗਤ ਨੂੰ ਅਵੇਅਰ ਕੀਤਾ ਜਾਏ, ਸੰਗਤ ਦੀ ਮਦਦ ਕੀਤੀ ਜਾਵੇ, ਇੱਕ ਦੂਜੇ ਦੀ ਬਾਂਹ ਫੜੀ ਜਾਵੇ। ਵੀਰ ਜੀ, ਇੱਕ ਵਾਰ ਫਿਰ ਤੋਂ ਆਪਣਾ ਨੰਬਰ ਬੋਲ ਦਿਓ ਤਾਂ ਕਿ ਜਿਹੜੇ ਵੀ ਲੋਕੀ ਆਪ ਜੀ ਦੀ ਜਿਹੜੀ ਸੰਗਤ ਸੇਵਾ ਕਰਨਾ ਚਾਹੇ, ਆਪ ਜੀ ਦੇ ਨਾਲ ਸੰਪਰਕ ਕਰ ਸਕੇ, ਤਾਂ ਕਿ ਤੁਸੀਂ ਉਹ- ਉਹਨਾਂ ਦੇ ਕੰਟੈਕਟ ਵਿੱਚ ਆ ਸਕੋ ਔਰ ਉਹਨਾਂ ਨੂੰ ਆਪਣੇ ਗਰੁੱਪ ਦੇ ਵਿੱਚ ਵੀ ਸ਼ਾਮਲ ਕਰ ਸਕੋ।
ਜੀ, ਸਾਡਾ ਜੋ ਕੰਟੈਕਟ ਨੰਬਰ ਹੈ ਮੇਰਾ ਸੱਤ ਜ਼ੀਰੋ ਜ਼ੀਰੋ ਛੇ ਤਿੰਨ ਇੱਕ ਪੰਜ ਛੇ ਤਿੰਨ ਤਿੰਨ। ਇਸ ਨੰਬਰ ਤੇ ਤੁਸੀਂ ਅਗਰ WhatsApp ਕਰਦੇ ਹੋ, ਇੰਟਰਸਟਿਡ ਹੋ, ਅਸੀਂ ਤੁਹਾਨੂੰ ਆਪਣੇ ਜੋ ਸੇਵਾ ਵਾਲਾ ਗਰੁੱਪ ਹੈ ਉਹ ਲੌਕਡ ਹੀ ਰਹਿੰਦਾ ਹੈ, ਉਹਦੇ ਚ ਪ੍ਰਾਈਵੇਸੀ ਲੱਗੀ ਰਹਿੰਦੀ ਹੈ, ਕੋਈ ਫਾਲਤੂ ਮੈਸੇਜ ਨਹੀਂ ਆਏਗਾ। ਜੋ ਵੀ ਸੇਵਾ ਤੁਹਾਡੀ ਆਂਦੀ ਹੈ, ਚਾਹੇ ਉਹ ਕੈਸ਼ ਰਾਹੀਂ ਆਂਦੀ ਹੈ ਜਾਂ ਫਿਰ ਉਹ ਅਕਾਊਂਟ ਦੇ ਵਿੱਚ ਆਂਦੀ ਹੈ, ਤੇ ਉਹ ਦਾ- ਨਾਲ ਦੇ ਨਾਲ ਹੀ ਲਿਸਟ ਜੋ ਹੈ ਉਹ ਹਰ ਮਿੰਟ ਦੇ ਵਿੱਚ, ਵਿਦ ਇਨ ਅ ਮਿੰਟ ਜੋ ਤੁਹਾਡੀ ਸੇਵਾ ਅਕਾਊਂਟ 'ਚ ਐਂਟਰ ਹੋਏਗੀ, ਉਹ ਗਰੁੱਪ ਦੇ ਵਿੱਚ ਜੋ ਹੈ, ਅਗਰ ਤੁਸੀਂ ਆਪਣਾ ਨਾਮ ਦੱਸਦੇ ਹੋ ਤੇ ਵੈਲ ਐਂਡ ਗੁੱਡ, ਅਗਰ ਗੁਪਤ ਰੱਖਣਾ ਚਾਹੁੰਦੇ ਹੋ ਤੇ ਉਹ ਗੁਪਤ ਦੇ ਨਾਂ ਤੇ ਹੈ ਉਹ ਅਪਡੇਟ ਹੋ ਜਾਏਗੀ। ਤੇ ਜੋ ਵੀ ਹੈ ਟਰਾਂਸਪੇਰੈਂਸੀ ਦੇ ਨਾਲ ਸਾਰੀ ਸੇਵਾ ਜੋ ਹੈ ਉਹ ਕੀਤੀ ਜਾ ਰਹੀ ਹੈ। ਤੇ ਉਸ ਗਰੁੱਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਿਰੰਤਰ ਤੌਰ ਤੇ ਅੱਜ ਦੀ ਡੇਟ ਦੇ ਵਿੱਚ ਅਗਰ ਮੈਂ ਗੱਲ ਕਰਾਂ ਤੇ ਸੱਤਰ ਤੋਂ ਪਚੱਤਰ ਆਪਣੇ ਸਾਡੀ ਅ, ਵੀਰਾਂ ਨੇ, ਭੈਣਾਂ ਨੇ ਜੋ ਹੈ ਉਹਦੇ ਚ ਡੋਨੇਸ਼ਨ ਕੀਤੀ ਹੈ ਔਰ ਸਾਰਿਆਂ ਦੀ ਡੋਨੇਸ਼ਨ ਜੋ ਹੈ ਉਹ ਟਰਾਂਸਪੇਰੈਂਸੀ ਦੇ ਨਾਲ ਉੱਥੇ ਜੋ ਹੈ ਉਹ ਗਰੁੱਪ ਦੇ ਵਿੱਚ ਜੋ ਹੈ ਅਪਡੇਟ ਕਰ ਦਿੱਤੀ ਜਾਂਦੀ ਹੈ। ਤੇ ਸਾਰੇ ਹੀ ਵੀਰਾਂ ਦਾ ਦਿਲੋਂ ਧੰਨਵਾਦ ਹੈ ਜੋ ਇੰਨੀ ਗਰਮੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੈਂਟਰ ਦੀ ਸੇਵਾ ਦੇ ਵਿੱਚ ਹੱਥੀਂ ਸੇਵਾ ਕਰਨ ਦਾ ਦੇਖੋ ਇੱਕ ਮੋਟਿਵ ਸਾਡਾ ਇਹੀ ਹੈ ਕਿ ਜਿੰਨੀ ਲੇਬਰ ਹੋ ਸਕਦੀ ਹੈ, ਵੀਰ ਆਪਣਾ ਛੁੱਟੀ ਦਾ ਟਾਈਮ ਕੱਢ ਕੇ ਇੱਥੇ ਆਪਣਾ ਜੋ ਟਾਈਮ ਹੈ, ਅਸੀਂ ਕਹਾਂਗੇ ਕਿ ਵਿਅਰਥ ਨਹੀਂ ਜਾ ਰਿਹਾ ਹੈ, ਇਹ ਵੀ ਉਹਨਾਂ ਦਾ ਟਾਈਮ ਜੋ ਹੈ ਉਹ ਸਫਲਾ ਹੋ ਰਿਹਾ ਹੈ।
ਔਰ ਕਿਰਤੀ ਵੀਰ ਨੇ ਸਾਰੇ। ਵੀਰ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਮੈਂ ਆਪ ਜੀ ਦੇ ਸੇਵਾ ਦੇ ਵਿੱਚ ਵਿਘਨ ਪਾਇਆ।
ਕਿਰਤੀ ਵੀਰ ਨੇ ਸਾਰੇ ਜਿਹੜੇ ਵੀ ਇੱਥੇ ਕੰਮ ਕਰ ਰਹੇ ਨੇ। ਸ- ਐਤਵਾਰ ਦਾ ਯਾਨੀ ਸੰਡੇ ਦਾ ਦਿਨ ਵੀ ਸ਼ਾਇਦ ਇਸੀ ਕਰਕੇ ਚੁਣਿਆ ਜਾਂਦਾ ਹੈ ਕਿ ਜਿਹੜੇ ਅ, ਨੌਕਰੀਆਂ ਪੇਸ਼ਿਆਂ ਵਾਲੇ ਜਾਂ ਕਿਰਤੀ ਵੀਰ ਨੇ, ਉਹ ਵੀ ਆਪਣਾ ਜਿਹੜਾ ਸਮਾਂ ਹੈ ਉਹ ਇੱਥੇ ਜਿਹੜਾ ਹੈ ਉਹ ਪੂਰਾ ਪੂਰਾ ਦੇ ਸਕਣ, ਤਾਂ ਕਿ ਅ, ਮਜ਼ਦੂਰੀ ਜਿਹੜੀ ਹੈ, ਲੇਬਰ ਜਿਹੜੀ ਹੈ, ਉਹ ਵੀ ਜਿਹੜੀ ਸੰਗਤ ਦੇ ਪੱਲੇ ਵਿੱਚ ਨਾ ਜਾਵੇ। ਇਹ ਆਪਣੇ ਹੱਥੀਂ ਸੇਵਾ ਕਰਕੇ ਉਸ ਲੇਬਰ ਦੇ ਪੈਸੇ ਨੂੰ ਵੀ ਬਚਾਉਂਦੇ ਨੇ, ਉਸ ਦਸਵੰਧ ਨੂੰ ਸੇਵ ਕਰਦੇ ਨੇ, ਤਾਂ ਕਿ ਕਿਸੇ ਹੋਰ ਵੀ ਐਸੇ ਹੀ ਅ, ਜਿਹੜੇ ਜ਼ਰੂਰਤਮੰਦ ਹਨ, ਅਸੀਂ ਇਹਨਾਂ ਨੂੰ ਜ਼ਰੂਰਤਮੰਦ ਨਹੀਂ ਕਵਾਂਗੇ, ਇਹ ਸਾਡੇ ਹੀ ਭੈਣ ਭਰਾ ਹਨ। ਇੱਕ ਦੂਜੇ ਦੀ ਬਾਂਹ ਫੜਨਾ ਸਾਡਾ ਫਰਜ਼ ਹੈ, ਸਿੱਖਾਂ ਦਾ ਫਰਜ਼ ਹੈ। ਆਓ ਤੁਹਾਨੂੰ ਤਸਵੀਰਾਂ ਵੀ ਨਾਲ ਦੇ ਨਾਲ ਦਿਖਾਉਂਦੇ ਹਾਂ ਅ, ਕਿਵੇਂ ਜਿਹੜੇ ਵੀਰ ਨੇ ਉਹ ਸੇਵਾ ਕਰ ਰਹੇ ਨੇ। ਮੈਂ ਤੁਹਾਨੂੰ ਦੱਸ ਦਿਆਂ ਕਿ ਅ, ਮਸ਼ੀਨ ਤੱਕ ਤੁਸੀਂ ਦੇਖ ਰਹੇ ਹੋ ਆਪ ਚਲਾਈ ਜਾ ਰਹੀ ਹੈ ਔਰ ਸਾਰੀ ਸੇਵਾ ਮਜ਼ਦੂਰ ਜਿਹੜੇ ਨੇ ਉਹ ਲਗਭਗ ਸਾਰੇ ਆਪ ਹੀ ਲੱਗੇ ਹੋਏ ਨੇ। ਇਹੀ ਅ, ਹੱਥੀਂ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਇਹ ਪੂਰਾ ਗਲੀ ਦੇ ਕਰੀਬ ਅ, ਪੰਜਾਹ ਮੀਟਰ ਦੂਰੋਂ ਜਿਹੜਾ ਹੈ ਉਹ ਸਮਾਨ ਚੁੱਕ ਕੇ ਲਿਆ ਰਹੇ ਨੇ ਔਰ ਉੱਥੋਂ ਲਿਆ ਕਰਕੇ ਇਸ ਮਸ਼ੀਨ ਤੱਕ ਪਹੁੰਚ ਰਹੇ ਨੇ। ਪਾਣੀ ਦੀ ਸੇਵਾ, ਹਰ ਚੀਜ਼ ਦੀ ਸੇਵਾ ਜਿਹੜੀ ਹੈ ਸਾਰੇ ਵੀਰ ਤੁਸੀਂ ਦੇਖ ਰਹੇ ਹੋ। ਇਸ ਵੇਲੇ ਇੱਥੇ ਤੁਹਾਨੂੰ ਮਜ਼ਦੂਰ ਜਿਹੜਾ ਪੇਡ ਮਜ਼ਦੂਰ ਕੋਈ ਵੀ ਨਹੀਂ ਮਿਲੇਗਾ। ਕਰੀਬ ਇੱਕ ਜਾਂ ਦੋ ਮਜ਼ਦੂਰ ਨੇ ਔਰ ਬਾਕੀ ਦੋ ਮਿਸਤਰੀ ਨੇ ਜਿਹੜੇ ਲੱਗੇ ਹੋਏ ਨੇ, ਇਹ ਪੇਡ ਨੇ। ਬਾਕੀ ਜਿਤਨੀ ਵੀ ਸੇਵਾ ਹੈ ਉਹ ਇਹ ਸਾਰੇ ਨੌਜਵਾਨ ਗੁਰੂ ਨਾਨਕ ਲੰਗਰ ਮਿਸ਼ਨ ਦੇ ਜਿਹੜੇ ਵੀਰ ਨੇ ਇਹ ਆਪ ਕਰਦੇ ਨੇ। ਔਰ ਇਹ ਹੈ ਉਹ ਲੈਂਟਰ ਜੋ ਇਸ ਵੇਲੇ ਇਹਨਾਂ ਨੇ ਇਸ ਪਰਿਵਾਰ ਦੀ ਜਿਹੜੀ ਹੈ ਉਹ ਉਹਨਾਂ ਨੂੰ ਛੱਤ ਜਿਹੜੀ ਹੈ ਉਹ ਪਾ ਕੇ ਦਿੱਤੀ ਹੈ। ਇਹ ਛੱਤ ਨਹੀਂ, ਇਹ ਉਹਨਾਂ ਦੇ ਆਉਣ ਵਾਲਾ ਜਿਹੜੀ ਜ਼ਿੰਦਗੀ ਹੈ ਇਹ ਉਸ ਦੇ ਪਰਦਿਆਂ ਨੂੰ ਵੀ ਢੱਕੇਗਾ, ਨਾ ਕਿ ਸਿਰਫ ਉਹਨਾਂ ਦੇ ਸਿਰ ਤੇ ਛੱਤ ਪਈ ਰਹੇਗੀ। ਇਹ ਅ, ਮੈਂ ਦਿਲੋਂ ਆਪਸੀ ਸਾਂਝ ਟੀਵੀ ਵੱਲੋਂ ਵੀ ਇਹਨਾਂ ਸਾਰੇ ਵੀਰਾਂ ਨੂੰ ਅ, ਵੀਰਾਂ ਦਾ ਜਿਹੜਾ ਹੈ ਦਿਲੋਂ ਜਿਹੜਾ ਹੈ ਉਹ ਧੰਨਵਾਦ ਕਰਦਾ ਹਾਂ, ਜਿਹੜੇ ਕਿ ਐਡੀ ਮਿਹਨਤ ਕਰਦੇ ਨੇ ਔਰ ਵਰਦੀ ਧੁੱਪ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਗਰਮੀ ਵੀ ਬਹੁਤ ਜ਼ਿਆਦਾ ਹੈ ਔਰ ਇਸ ਵਰਦੀ ਗਰਮੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਸਾਰੇ ਵੀਰ ਆਪਣੇ ਹੱਥੀਂ ਜਿਹੜਾ ਹੈ ਉਹ ਕੰਮ ਕਰ ਰਹੇ ਨੇ ਔਰ ਇਸ ਸਾਰੇ ਕਾਰਜ ਨੂੰ ਨੇਪਰੇ ਚੜਾ ਰਹੇ ਨੇ। ਇਹ ਸਿਰਫ ਇੱਕ ਛੱਤ ਨਹੀਂ ਜਿਹੜੀ ਕਿ ਕਿਸੇ ਦੇ ਘਰ ਦੇ ਉੱਤੇ ਪਾਈ ਜਾ ਰਹੀ ਹੈ, ਇਹ ਉਹਨਾਂ ਅ, ਗੁਰਸਿੱਖਾਂ ਦੇ ਘਰਾਂ ਦੇ ਪਰਦੇ ਵੀ ਜਿਹੜੇ ਨੇ ਉਹ ਢੱਕੇ ਜਾ ਰਹੇ ਨੇ। ਔਰ ਨਾ ਕਿਤੇ ਐਸਾ ਨਾ ਹੋਵੇ ਕਿ ਇਹੋ ਜਿਹੇ ਗੁਰਸਿੱਖ ਪਰਿਵਾਰ ਜਿਹੜੇ ਨੇ ਕਿਸੇ ਹੋਰ ਦੇ ਅੱਗੇ ਜਾ ਕੇ ਹੱਥ ਫੈਲਾਉਣ, ਉਸ ਤੋਂ ਪਹਿਲਾਂ ਹੀ ਉਹਨਾਂ ਦੀਆਂ ਬਾਹਾਂ ਜਿਹੜੀਆਂ ਨੇ ਉਹ ਫੜ ਲਈਆਂ ਜਾਵਣ ਔਰ ਇਸੇ ਤਰੀਕੇ ਦੇ ਨਾਲ ਸੇਵਾ ਕਰਕੇ ਜਿਹੜਾ ਹੈ ਉਹ ਇਹਨਾਂ ਦੇ ਪਰਦੇ ਜਿਹੜੇ ਨੇ ਉਹ ਢੱਕੇ ਜਾਵਣ ਔਰ ਗੁਰੂ ਮਹਾਰਾਜ ਦਾ ਜਿਹੜਾ ਹੈ ਓਟ ਆਸਰਾ ਲੈ ਕੇ ਇਹੋ ਜਿਹੇ ਕਾਰਜਾਂ ਨੂੰ ਲਗਾਤਾਰ ਜਿਹੜਾ ਹੈ ਉਹ ਚਲਦੇ ਰੱਖ ਰੱਖਿਆ ਜਾਵੇ।
ਉਮੀਦ ਕਰਦੇ ਹਾਂ ਕਿ ਆਪ ਸਾਰੀ ਸੰਗਤ ਜੋ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਇਸ ਵੇਲੇ ਲਾਈਵ ਇਸੇ ਕਰਕੇ ਹੋਣ ਦਾ ਮੇਰਾ ਮਕਸਦ ਸੀ ਕਿ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਏ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਇੱਥੇ ਕੰਮ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਨੌਜਵਾਨਾਂ ਵੱਲੋਂ। ਤੇ ਸਾਰੇ ਨੌਜਵਾਨ ਤੁਸੀਂ ਦੇਖ ਰਹੇ ਹੋ, ਧੁੱਪ ਬਹੁਤ ਤੇਜ਼ ਹੋਣ ਦੇ ਕਾਰਨ ਨੌਜਵਾਨ ਜਿਹੜਾ ਹੈ ਥੋੜਾ ਥੋੜਾ ਰੁਕ ਰੁਕ ਕੇ ਕੰਮ ਕਰ ਰਹੇ ਨੇ। ਬੜਾ ਹੀ ਇੱਕ ਮਾਹੌਲ ਜਿਸ ਨੂੰ ਅਸੀਂ ਕਹਿੰਦੇ ਹਾਂ ਨਾ ਕਿ ਬਣ ਜਾਂਦਾ ਹੈ, ਔਰ ਇਹ ਇਸ ਵੇਲੇ ਉਹੀ ਮਾਹੌਲ ਬਣਿਆ ਹੋਇਆ ਹੈ ਕਿ ਜਿਵੇਂ ਕਿ ਲੱਗਦਾ ਹੈ ਕਿ ਇੱਕ ਭਾਈ ਭਾਈ ਦੀ ਬਾਂਹ ਫੜ ਕੇ ਇੱਕ ਦੂਜੇ ਨੂੰ ਸਹਾਰਾ ਦੇ ਕੇ ਤੇ ਇਹ ਕੰਮ ਜਿਹੜਾ ਹੈ ਉਹ ਨੇਪਰੇ ਚੜਾ ਰਹੇ ਨੇ। ਇਹ ਸਾਰਾ ਕਾਰਜ ਜਿਹੜਾ ਹੈ ਆਪ ਸਮੂਹ ਸੰਗਤ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ। ਇਸ ਕਰਕੇ ਮੁੜ ਕੇ ਇੱਕ ਵਾਰ ਆਪਸੀ ਸਾਂਝ ਟੀਵੀ ਵੱਲੋਂ ਵੀ ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਸਾਰੇ ਕਾਰਜ ਦੇ ਵਿੱਚ ਹੀ ਨਹੀਂ, ਇਹੋ ਜਿਹੇ ਹੋਰ ਵੀ ਬਹੁਤ ਸਾਰੇ ਕਾਰਜ ਹਨ ਜਿਨ੍ਹਾਂ ਨੂੰ ਇਹ ਨੌਜਵਾਨ ਵੀਰ ਜਿਹੜੇ ਨੇ ਉਹ ਨੇਪਰੇ ਚੜਾਉਂਦੇ ਨੇ ਔਰ ਆਪ ਹੱਥੀਂ ਸੇਵਾ ਕਰਕੇ ਇਹੋ ਜਿਹੇ ਕੰਮਾਂ ਨੂੰ ਪੂਰਾ ਕਰਦੇ ਨੇ। ਆਪ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ ਬਲਜੀਤ ਸਿੰਘ ਜੀ ਨੇ ਜੋ ਪਹਿਲਾਂ ਨੰਬਰ ਦਿੱਤਾ ਹੈ, ਜਿਹਦੇ WhatsApp number ਹੈ, ਉਹਦੇ ਤੁਸੀਂ ਕੰਟੈਕਟ ਕਰਕੇ ਇਸ ਸੰਸਥਾ ਦੀ ਰੱਜ ਕੇ ਸੇਵਾ ਕਰੋ, ਰੱਜ ਕੇ ਇਹਨਾਂ ਨੂੰ ਦਸਵੰਧ ਜਿਹੜੀ ਹੈ ਉਹ ਪਹੁੰਚਾਓ, ਤਾਂ ਕਿ ਇਹੋ ਜਿਹੇ ਕਾਰਜ ਹੋਰ ਵੀ ਇਹਨਾਂ ਦੇ ਪੈਂਡਿੰਗ ਹਜੇ ਪਏ ਹੋਏ ਨੇ। ਬਹੁਤ ਸਾਰੇ ਐਸੇ ਪਰਿਵਾਰ ਨੇ ਜਿਹੜੇ ਕਿ ਹਜੇ ਇਸੇ ਲੀਹ ਦੇ ਉੱਤੇ ਚੱਲਣਗੇ ਔਰ ਪੈਂਡਿੰਗ ਜਿਹੜਾ ਹੈ ਉਹਨਾਂ ਦਾ ਕੰਮ ਪਿਆ ਹੋਇਆ ਹੈ, ਤਾਂ ਕਿ ਉਹਨਾਂ ਦੇ ਘਰਾਂ ਦੀ ਜਿਹੜੀ ਛੱਤ ਪਾ ਕੇ ਉਹਨਾਂ ਦੇ ਘਰਾਂ ਦੇ ਪਰਦੇ ਵੀ ਜਿਹੜੇ ਨੇ ਉਹ ਢੱਕੇ ਜਾ ਸਕਣ। ਇਹੀ ਗੁਰੂ ਨਾਨਕ ਦਾ ਅਸਲ ਮਿਸ਼ਨ ਸੀ ਔਰ ਜਿਹੜਾ ਮਿਸ਼ਨ ਗੁਰੂ ਨਾਨਕ ਲੰਗਰ ਮਿਸ਼ਨ ਲੈ ਕੇ ਚੱਲ ਰਿਹਾ ਹੈ। ਦੇਖ ਰਹੇ ਹੋ ਤੁਸੀਂ ਤਸਵੀਰਾਂ ਇਸ ਵੇਲੇ ਲਾਈਵ ਆਰਐਸਪੁਰਾ ਦੇ ਬਾਰਡਰ ਇਲਾਕੇ ਚੱਕ ਮੁਹੰਮਦ ਯਾਰ ਪਿੰਡ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ ਕਿਵੇਂ ਸੇਵਾ ਜਿਹੜੀ ਹੈ ਚੱਲ ਰਹੀ ਹੈ। ਗੁਰੂ ਨਾਨਕ ਪਾਤਸ਼ਾਹ ਜਿਹੜਾ ਹੈ ਅਕਾਲ ਪੁਰਖ ਇਹਨਾਂ ਸਾਰੇ ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰਾਂ ਨੂੰ ਅਤੇ ਉਹ ਸਾਰੇ ਵੀਰ ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ, ਭਾਵੇਂ ਉਹ ਮਾਇਆ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਸੇਵਾ ਕੀਤੀ ਹੈ, ਉਹਨਾਂ ਸਾਰਿਆਂ ਨੂੰ ਜਿਹੜਾ ਹੈ ਉਹ ਮੇਰਾ ਬਾਬਾ ਨਾਨਕ ਜਿਹੜਾ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਕਿ ਇਹੋ ਜਿਹੇ ਕਾਰਜਾਂ ਦੇ ਵਿੱਚ ਹਮੇਸ਼ਾ ਜਿਹੜਾ ਹੈ ਉਹ ਹਿੱਸਾ ਪਾਉਂਦੇ ਰਹਿਣ ਅਤੇ ਆਪਣੇ ਹੀ ਗੁਰੂ ਭਾਈਆਂ ਦੇ, ਗੁਰੂ ਪਰਿਵਾਰਾਂ ਦੇ ਪਰਦੇ ਜਿਹੜੇ ਹਨ ਛੱਤਾਂ ਪਾ ਪਾ ਕੇ ਇਸੇ ਤਰ੍ਹਾਂ ਹੀ ਢੱਕਦੇ ਰਹਿਣ। ਦੇਖਦੇ ਰਹੋ ਆਪਸੀ ਸਾਂਝ ਟੀਵੀ। ਇਸ ਤਰ੍ਹਾਂ ਦੇ ਹੋਰ ਵੀ ਤੁਹਾਨੂੰ ਜਿਹੜੇ ਜੋ ਪ੍ਰੋਗਰਾਮ ਨੇ, ਜਿਹੜੇ ਇਸ ਤਰ੍ਹਾਂ ਦੀਆਂ ਹੋਰ ਵੀ ਸੇਵਾਵਾਂ ਨੇ ਗੁਰੂ ਨਾਨਕ ਲੰਗਰ ਮਿਸ਼ਨ ਦੀਆਂ, ਅਸੀਂ ਜ਼ਰੂਰ ਜਿਹੜਾ ਹੈ ਉਹ ਆਪ ਜੀ ਨੂੰ ਦਿਖਾਉਂਦੇ ਰਹਾਂਗੇ। ਗੁਰੂ ਨਾਨਕ ਲੰਗਰ ਮਿਸ਼ਨ ਇਹ ਉਹ ਮਿਸ਼ਨ ਹੈ ਜਿਹਦਾ ਕਿ ਅਸੀਂ ਇਹੀ ਕਹਿ ਸਕਦੇ ਹਾਂ ਕਿ ਗੁਰਸਿੱਖ ਭਾਈ ਗੁਰਸਿੱਖ ਭਾਈ ਦੀ ਬਾਂਹ ਫੜੇ ਅਤੇ ਇੱਕ ਦੂਜੇ ਦੇ ਪਰਦੇ ਢੱਕਣ ਦੇ ਵਿੱਚ ਇੱਕ ਦੂਜੇ ਦੀ ਜਿਹੜੀ ਹੈ ਉਹ ਮਦਦ ਕਰੇ। ਦੇਖ ਰਹੇ ਹੋ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਚੱਕ ਮੁਹੰਮਦ ਯਾਰ ਇਲਾਕੇ ਦੇ ਵਿੱਚੋਂ, ਜਿੱਥੇ ਕਿ ਅੱਜ ਇੱਕ ਗੁਰਸਿੱਖ ਪਰਿਵਾਰ ਜੋ ਕਿ ਆਪਣੀਆਂ ਔਕੜਾਂ ਦੇ ਵਿੱਚ ਸੀ, ਇਸ ਵੇਲੇ ਉਹਦੀ ਬਾਂਹ ਜਿਹੜੀ ਹੈ ਉਹ ਇਹਨਾਂ ਗੁਰਭਾਈਆਂ ਨੇ ਫੜੀ ਹੈ ਔਰ ਅੱਜ ਉਸ ਪਰਿਵਾਰ ਦੇ ਘਰ ਦੀ ਛੱਤ ਜਿਹੜੀ ਹੈ ਉਹ ਪੈ ਰਹੀ ਹੈ। ਸਿਰਫ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਉਹਨਾਂ ਦੇ ਪਰਿਵਾਰ ਦੇ ਘਰ ਦੀ ਛੱਤ ਨਹੀਂ, ਉਹਨਾਂ ਪਰਿਵਾਰ ਉਸ ਪਰਿਵਾਰ ਦੇ ਜਿਹੜੇ ਪਰਦੇ ਢੱਕੇ ਜਾ ਰਹੇ ਨੇ ਔਰ ਇਹ ਸੇਵਾ ਗੁਰੂ ਨਾਨਕ ਲੰਗਰ ਮਿਸ਼ਨ ਜੋ ਸੰਸਥਾ ਹੈ, ਆਰਗੇਨਾਈਜੇਸ਼ਨ ਹੈ ਜੰਮੂ ਕਸ਼ਮੀਰ ਦੀ, ਉਹਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇਹ ਸਾਰੀ ਸੇਵਾ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਕੀਤੀ ਜਾ ਰਹੀ ਹੈ। ਜੇ ਸਮੂਹ ਸੰਗਤ ਅਗਰ ਨਾਲ ਹੈ ਤਾਂ ਇਹ ਤਾਂ ਕੁਝ ਵੀ ਨਹੀਂ, ਇਸ ਤੋਂ ਵੀ ਵੱਡੇ ਵੱਡੇ ਕਾਰਜ ਜਿਹੜੇ ਹਨ ਉਹ ਬੜੇ ਹੀ ਆਸਾਨੀ ਦੇ ਨਾਲ ਨੇਪਰੇ ਚੜਾਏ ਜਾ ਸਕਦੇ ਹਨ। ਤੁਸੀਂ ਦੇਖ ਰਹੇ ਹੋ ਕਿ ਵੀਰ ਥੱਕ ਵੀ ਚੁੱਕੇ ਨੇ, ਲੇਕਿਨ ਫਿਰ ਵੀ ਉਹਨਾਂ ਦਾ ਜਿਹੜਾ ਹੌਸਲਾ ਹੈ ਉਹ ਬਿਲਕੁਲ ਵੀ ਉਹਨਾਂ ਨੂੰ ਡਿੱਗਣ ਨਹੀਂ ਦੇ ਰਿਹਾ ਔਰ ਉਹ ਮੁੜ ਮੁੜ ਕੇ ਜਿਹੜਾ ਹੈ ਉਹ ਖੜੇ ਹੁੰਦੇ ਨੇ, ਪਾਣੀ ਪੀਂਦੇ ਨੇ ਔਰ ਫਿਰ ਤੋਂ ਕੰਮ ਤੇ ਲੱਗ ਜਾਂਦੇ ਨੇ, ਕਿਉਂਕਿ ਇਹ ਉਹ ਵੀਰ ਨੇ ਜਿਹੜੇ ਸਾਰੇ ਹੀ ਲਗਭਗ ਕਿਰਤੀ ਵੀਰ ਨੇ, ਜਿਹੜੇ ਕਿ ਸੰਡੇ ਦਾ ਦਿਨ ਆਪਣਾ ਗੁਰੂ ਮਹਾਰਾਜ ਜੀ ਦੀ ਸੇਵਾ ਇਸ ਦੇ ਲੇਖੇ ਲਾਉਂਦੇ ਨੇ ਔਰ ਗੁਰੂ ਨਾਨਕ ਦੇ ਬਣਾਏ ਹੋਏ ਮਿਸ਼ਨ ਕਿ ਇੱਕ ਦੂਜੇ ਦੀ ਬਾਂਹ ਫੜ ਕੇ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਉਸ ਮਿਸ਼ਨ ਦੇ ਉੱਪਰ ਹੀ ਇਹ ਸਾਰਾ ਪਰਿਵਾਰ ਜਿਹੜਾ ਹੈ, ਇਹ ਗੁਰੂ ਨਾਨਕ ਦਾ, ਇਹ ਗੁਰੂ ਨਾਨਕ ਨਾਮ ਲੇਵਾ ਪਰਿਵਾਰ ਜਿਹੜਾ ਹੈ, ਇਹ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਇਹ ਸਾਰਾ ਪਰਿਵਾਰ ਜਿਹੜਾ ਹੈ ਇਸੇ ਤਰ੍ਹਾਂ ਹੱਸਦਾ ਵਸਦਾ ਰਹੇ ਤਾਂ ਕਿ ਕਿਸੇ ਵੀ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ, ਯਾਨੀ ਕਿ ਹਰ ਇੱਕ ਸਿੱਖ ਨੂੰ, ਕਿਸੇ ਨੂੰ ਵੀ ਕੋਈ ਵੀ ਔਕੜ ਆਵੇ ਤਾਂ ਇੱਕ ਦੂਜੇ ਦੇ ਭਾਈ ਬਣ ਕੇ ਇੱਕ ਦੂਜੇ ਦੀ ਬਾਂਹ ਫੜ ਸਕਣ। ਦੇਖਦੇ ਰਹੋ ਆਪਸੀ ਸਾਂਝ ਟੀਵੀ। ਇਸ ਤਰ੍ਹਾਂ ਦੀਆਂ ਹੋਰ ਵੀ ਸੇਵਾਵਾਂ ਆਪ ਜੀ ਦੇ ਸਨਮੁਖ ਸਮੇਂ-ਸਮੇਂ ਤੇ ਲਿਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।